ਵੋਰੀਅਰ ਜੰਗਲ ਜੀ 3 ਤਰੀਕ ਨੂੰ ਪਰਸੋਂ ਸ਼ਾਮ ਦਾ ਟਾਈਮ ਹੋਣਾ ਦੁਪਹਿਰ ਬਾਅਦ ਸਾਨੂੰ ਇਤਲਾ ਮਿਲੀ ਸੀ ਕਿ ਹੰਡਾਇਆ ਦੇ ਨੇੜੇ ਕੋਈ ਫਾਇਰਿੰਗ ਇਨਸੀਡੈਂਟ ਹੋਇਆ ਹੈ ਤੇ ਕੋਈ ਗਰੁੱਪ ਹੈਗੇ ਜਿਨ੍ਹਾਂ ਨੇ ਆਪਸ ਦੇ ਵਿੱਚ ਲੜਾਈ ਝਗੜਾ ਕੀਤਾ ਤੁਰੰਤ ਹੀ ਸਾਡੀ ਪੈਟਰੋਲਿੰਗ ਪਾਰਟੀਆਂ ਐਂਡ ਚੌਂਕੀ ਸੀਆਈਏ ਐਂਡ ਥਾਣੇ ਦੀ ਟੀਮਸ ਉੱਥੇ ਪਹੁੰਚ ਗਈ ਸੀਗੀ ਸਾਡੇ ਡੀਐਸਪੀ ਬਰਨਾਲਾ ਮੌਕੇ ਤੇ ਪਹੁੰਚ ਗਏ ਸੀਗੇ ਸੈਂਸਿਟੀਵਿਟੀ ਨੂੰ ਦੇਖਦੇ ਹੋਏ ਵੀ ਰਜਿਸਟਰਡ ਦੀ ਐਫਆਈਆਰ ਇਨਸਟੈਂਟਲੀ ਐਂਡ ਇਹਦੇ ਵਿੱਚ ਸਾਡੀ ਐਸਪੀਡੀ ਸਾਹਿਬ ਦੀ ਸੁਪਰਵਾਈਜ਼ਨ ਹੇਠ ਸੰਦੀਪ ਮਾਨ ਜੀ ਐਂਡ ਡੀਐਸਪੀਡੀ ਰਜਿੰਦਰਪਾਲ ਜੀ ਡੀਐਸਪੀ ਬਰਨਾਲਾ ਸਤਵੀਰ ਸਿੰਘ ਇਨਚਾਰਜ ਸੀ ਇਹ ਬਲਜੀਤ ਸਿੰਘ ਐਸ ਐਚ ਓ ਐਂਡ ਸਾਈਬਰ ਟੈਕਨੀਕਲ ਟੀਮਸ ਤੁਰੰਤ ਫੌਰੀ ਤੌਰ ਤੇ ਟੀਮਸ ਐਕਟੀਵੇਟ ਹੋ ਗਈ ਥੀ ਐਂਡ ਉਹਦੇ ਵਿੱਚ ਹੀ ਕੰਮ ਕਰਦੇ ਹੋਏ ਅਸੀਂ ਇਹ ਜਿਹੜੇ ਬੰਦੇ ਸੀਗੇ ਇਹਨਾਂ ਨੂੰ ਟ੍ਰੇਸ ਕੀਤਾ ਅਸੀਂ ਹਾਲੇ ਤੱਕ 5 ਬੰਦੇ ਅਸੀਂ ਅਰੈਸਟ ਕਰ ਚੁੱਕੇ ਹਾਂ ਇਹਦੇ ਵਿੱਚ ਇੱਕ ਕਰਨਵੀਰ ਹੈ, ਰੋਹਿਤ ਹੈ, ਇਹ ਦੋਨੋਂ ਮੁਕਸਰ ਸਾਹ ਦੇ ਰਹਿਣ ਵਾਲੇ ਹਨ ਐਂਡ ਇੱਕ ਗਗਨਦੀਪ ਹੈ, ਦੀਪਕ ਤੇ ਨਿਰਮਲਜੀਤ ਸਿੰਘ, ਇਹ ਬਰਨਾਲੇ ਦੇ ਰਹਿਣ ਵਾਲੇ ਹਨ। ਇਹ ਜੋ ਹਾਲੇ ਤੱਕ ਇਨਵੈਸਟੀਗੇਸ਼ਨ ਦੇ ਵਿੱਚ ਆਇਆ ਹੈਗਾ ਕਿ ਇਹਦੇ ਵਿੱਚੋਂ ਕਈ ਬੰਦੇ ਕੇਸਵਾਰ ਨੇ ਜੋ ਪੁਰਾਣੇ ਮੁਕਦਮੇ ਹੋਏ ਹਨ। ਇਹਨਾਂ ਦੀ ਲਾਕਡਾਟ ਪੁਰਾਣੀ ਚਲਦੀ ਆਂਦੀ ਹੈ ਤੇ ਉਸ ਦਿਨ 3 ਤਰੀਕ ਨੂੰ ਇੱਥੇ ਕੋਰਟ ਦੇ ਵਿੱਚ ਕਿ ਪੁਰਾਣੇ ਕੇਸ ਦੇ ਵਿੱਚ ਇਹਨਾਂ ਦੀ ਪੇਸ਼ੀ ਸੀਗੀ ਪਹਿਲਾਂ ਇਹਨਾਂ ਦੀ ਇੱਥੇ ਵੀ ਲਾਕਡਾਟ ਹੋਈ ਕੋਈ ਕਹਾ ਸੁਣੀ ਹੋਈ ਬਟ ਇੱਥੇ ਪੁਲਿਸ ਪ੍ਰੈਜ਼ੈਂਸ ਕਾਫੀ ਦੇਖਦੇ ਹੋਏ ਇਹ ਇੱਥੋਂ ਨਿਕਲ ਗਏ ਸੀ ਫਿਰ ਇਹਨਾਂ ਨੇ ਹਾਈਵੇ ਤੇ ਜਾ ਕੇ ਹੰਡਾਇਆ ਦੇ ਨੇੜੇ ਆਪਸ ਦੇ ਵਿੱਚ ਲੜਾਈ ਝਗੜਾ ਕੀਤਾ ਤੇ ਅਸੀਂ ਇਹਨਾਂ ਨੂੰ ਅਰੈਸਟ ਕਰ ਲਿਆ ਹੈ ਜੀ ਪੰਜਾਂ ਨੂੰ ਤੇ ਰਿਕਵਰੀ ਦੇ ਤੌਰ ਤੇ ਸਾਨੂੰ ਇੱਕ 32 ਬੋਰ ਦਾ ਰਿਵਾਲਵਰ ਦੇਸੀ ਇਲੀਗਲ ਕੰਟਰੀ ਮੇਡ ਵੈਪਨ ਰਿਕਵਰ ਹੋਇਆ ਹੈ ਤੇ ਤਿੰਨ ਲਾਈਵ ਕਾਰਟ੍ਰਿਜਸ ਐਂਡ ਦੋ ਖਾਲੀ ਖੋਲ ਵੀ ਬਰਾਮਦ ਹੋਏ ਹਨ ਇਹਦੇ ਨਾਲ ਨਾਲ ਇਹ ਪਤਾ ਲੱਗਿਆ ਹੈਗਾ ਇਹ ਡਰੱਗਸ ਦਾ ਕੰਮ ਵੀ ਕਰਦੇ ਹਨ ਤੇ ਐਨਡੀਪੀਐਸ ਦਾ ਸੈਕਸ਼ਨ ਵੀ ਐਡ ਹੋਇਆ ਹੈਗਾ ਐਂਡ 115 ਇਨਟੌਕਸੀਕੇਟਿਡ ਟੈਬਲੇਟਸ ਹਾਲ ਕੀ ਘੜੀ ਇਸੇ ਰਿਕਵਰ ਕਰ ਚੁੱਕੇ ਇਹਨਾਂ ਤੋਂ ਜਿਹੜੇ ਇਹਨਾਂ ਦੇ ਐਂਟੀਸੀਡੈਂਟਸ ਹੈ ਇਹ ਜਿਹੜੇ ਬੰਦੇ ਅਸੀਂ ਫੜੇ ਹੈ ਜੋ ਕਰਨਵੀਰ ਮੁਖਸਰ ਦਾ ਰਹਿਣ ਵਾਲਾ ਇਹਦੇ ਤੇ ਚਾਰ ਐਫਆਈਆਰਸ ਹਾਲ ਕੀ ਖੜੀ ਜੋ ਸਾਨੂੰ ਪਤਾ ਲੱਗਿਆ ਹੈਗਾ ਦੇ ਆਰ ਆਲਰੇਡੀ ਥੇਅਰ ਔਨ ਹਿਮ ਇੱਕ ਗਗਨਦੀਪ ਹੈ ਇਹਦੇ ਤੇ ਇੱਕ ਪਰਚਾ ਹੈਗਾ ਦੀਪਕ ਹੈਗਾ ਜੀ ਇਹਦੇ ਤੇ 6 ਪਰਚੇ ਦਰਜ ਨੇ ਐਂਡ ਇੱਕ ਨਿਰਮਲ ਜੀ ਨਿਰਮਲ ਹੈਗਾ ਇਹਦੇ ਤੇ ਵੀ 6 ਪਰਚੇ ਦਰਜ ਨੇ ਤੋਂ ਇਹਨਾਂ ਦੇ ਕ੍ਰਿਮੀਨਲ ਪਾਸਟ ਹੈ ਇਹਨਾਂ ਨੇ ਆਪ ਆਪਣੇ ਹੀ ਗੈਂਗਸ ਬਣਾਏ ਹੋਏ ਆ ਗਿਰੋਹ ਬਣਾਏ ਹੋਏ ਸੀਗੇ ਜੋ ਲੋਕਲੀ ਆ ਇਹਨਾਂ ਨੇ ਇਲੀਗਲ ਕੰਮ ਦੇ ਵਾਸਤੇ ਇਹ ਇੱਕ ਦੂਜੇ ਦਾ ਸਪੋਰਟ ਕਰਦੇ ਸੀਗੇ ਤੇ ਅਸੀਂ ਇਹ ਪੰਜ ਬੰਦੇ ਫੜ ਲਏ ਬਾਕੀ ਵੀ ਸਾਨੂੰ ਪਤਾ ਲੱਗਿਆ ਆ ਰੀਡਿੰਗ ਟੀਮਸ ਆ ਆਊਟ ਐਂਡ ਸ਼ੇਤੀ ਉਹਨਾਂ ਨੂੰ ਅਸੀਂ ਫੜ ਲਾਂਗੇ ਸਰ ਬਰਨਾਲਾ ਤੇ ਮੁਕਸਰ ਦਾ ਕਿਸ ਤਰ੍ਹਾਂ ਦਾ ਮੇਲ ਕਿਸ ਤਰ੍ਹਾਂ ਹੋਇਆ ਜੀ ਪੁਰਾਣਾ ਜਿੱਦਾਂ ਮੈਂ ਤੁਹਾਨੂੰ ਦੱਸਿਆ 2020 ਦੀ ਐਫਆਈਆਰ ਹੈਗੀ ਜਿਹਦੇ ਵਿੱਚ ਇਹ ਕੇਸ ਵਾਰ ਹੈਗੇ ਉਹਦੇ ਵਿੱਚ ਵੀ ਲਿੰਕਸ ਆਏ ਸੀਗੇ ਇਹਨਾਂ ਨੂੰ ਜੇਲ ਵੀ ਭੇਜਿਆ ਸੀਗਾ ਤੇ ਉਸ ਟਾਈਮ ਤੋਂ ਇਹਨਾਂ ਦੀ ਲਾਕ ਡਾਟ ਚੱਲਦੀ ਆਪਸ ਚ ਸੋਦਰ ਮੇਨ ਲੜਾਈ ਦਾ ਕੀ ਮੁਕਤਵ ਰਿਹਾ ਜੀ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਜੀ ਇਹ ਜੇਲ ਦੇ ਵਿੱਚੋਂ ਹੀ ਜੋ ਹਾਲ ਕੀ ਘੜੀ ਪਤਾ ਲੱਗ ਗਿਆ ਹੈ ਕਿ ਉਸ ਟਾਈਮ ਤੋਂ ਹੀ ਲਾਕਡਾਟ ਨਦੀ ਚਲਦੀ ਹੈਗੀ ਤੇ ਜਿੱਦਾਂ ਇਹ ਉਸ ਦਿਨ ਹੀ ਆਮਣੇ ਸਾਹਮਣੇ ਹੋ ਗਏ ਬਿਕੋਜ਼ ਕੋਰਟ ਹੀਅਰਿੰਗ ਸੀਗੀ ਸਾਰੇ ਦੀ ਇੱਥੇ ਪ੍ਰੈਜ਼ੈਂਸ ਸੀਗੀ ਤੇ ਉਸ ਟਾਈਮ ਫੇਰ ਇਹਨਾਂ ਦੀ ਕਹਾ ਸੁਣੀ ਹੋਗੀ ਤੇ ਉਹ ਕਾਰਨ ਹਾਲ ਕੀ ਘੜੀ ਪਤਾ ਲੱਗਿਆ ਸਰ ਜਿਹੜਾ ਅਸਲਾ ਹੈ ਜੀ ਉਹਦੇ ਬਾਰੇ ਵੀ ਪਤਾ ਕਰਾਂਗੇ ਕਿਥੋਂ ਲਿਆਂਦਾ ਗਿਆ ਜੀ ਬਿਲਕੁਲ ਪਤਾ ਕਰਾਂਗੇ ਬੈਕਵਰਡ ਦੇ ਵਿੱਚ ਜਾਵਾਂਗੇ ਜਿੱਦਾਂ ਮੈਂ ਤੁਹਾਨੂੰ ਦੱਸਿਆ ਨਸ਼ੇ ਦਾ ਵੀ ਸਾਨੂੰ ਪਤਾ ਲੱਗਿਆ ਤੇ ਰਿਕਵਰੀ ਵੀ ਹੋਈ ਹੈ ਉਹਦੇ ਵਿੱਚ ਵੀ ਬੈਕਵਰਡ ਫੋਰਵਰਡ ਲਿੰਕੇਜ ਏਸਟੈਬਲਿਸ਼ ਕਰਾਂਗੇ ਜਿਹੜਾ ਕਿ ਅਸਲਾ ਮਿਲਿਆ ਹੈ ਉਹਦੇ ਵਿੱਚ ਵੀ ਅਸੀਂ ਪਿੱਛੇ ਤੱਕ ਜਾਵਾਂਗੇ ਕਿਥੋਂ ਲੈ ਕੇ ਆਏ ਆ ਕੀ ਲੀਡਸ ਹੈਗੀ ਸਰ ਰਿਮਾਂਡ ਵੀ ਹਸਕੀ ਲਿਖੀ ਹੈ ਹਾਂਜੀ ਹਾਂ ਬਿਲਕੁਲ ਅਸੀਂ ਰਿਮਾਂਡ ਤੇ ਲੈ ਕੇ ਇਹਨਾਂ ਦੀ ਫੁੱਲ ਇੰਟਰੋਗੇਸ਼ਨ ਕੀਤੀ ਜਾਊਗੀ ਜੀ ਕ੍ਰਾਸ ਕਾਰਵਾਈ ਹੋਈ ਆ ਦੋਵਾਂ ਹਾਂਜੀ ਕ੍ਰਾਸ ਕਾਰਵਾਈ ਹੋਈ ਆ ਦੋਵਾਂ ਤਰ੍ਹਾਂ ਦੇ ਹਾਂਜੀ ਜੀ ਸਾਰੇ ਤੇ ਹੀ ਅਸੀਂ ਪਰਚਾ ਦਰਜ ਕੀਤਾ ਗਏ ਪੁਲਿਸ ਵੱਲੋਂ ਹੀ ਦਿੱਤਾ ਗਿਆ ਹੈ ਪਰਚਾ ਇਹਨਾਂ ਸਾਰਿਆਂ ਤੇ ਕਾਰਵਾਈ ਹੋਈ ਗ੍ਰਾਪ 1 ਵੀ ਫੜਿਆ ਗਏ ਬੰਦੇ ਕਿ ਦੋਨੋਂ ਗਰੁੱਪ ਇਹ ਦੋਨੋਂ ਦੋਨੋਂ ਤਰਫੋਂ ਹੀ ਜੀ ਅਸੀਂ ਬੰਦੇ ਫੜੇ ਆ ਤੇ ਬਾਕੀ ਵੀ ਆਇਡੈਂਟੀਫਾਈ ਹੋ ਗਏ ਆ ਜਿੱਦਾਂ ਮੈਂ ਦੱਸਿਆ ਐਂਡ ਵੀਲ ਬੀ ਨੈਵਿੰਗ ਥਮ ਸੂਨ ਦੇ ਵਿਲ ਬੀ ਡੈਲਟ ਅਕੋਰਡਿੰਗਲੀ ਜੋ ਇਹਨਾਂ ਤੇ ਕਾਰਵਾਈ ਬਣਦੀ ਹੈ ਲੀਗਲੀ ਸਾਰੀ ਕੀਤੀ ਜਾਊਗੀ ਸਖਤੀ